ਕਰ ਕਰਾਣਾ ਅਤੇ ਸੱਕੇਸ਼ਾਈ ਕਰਨ ਵਾਲੀ ਸਰਕਾਰ ਮੁਰਦਾਬਾਦ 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 ਲੋਕਾਂ ਦੀ ਆਵਾਜ਼ ਦੱਬੜੀ ਸਰਕਾਰ ਮੁਰਦਾਬਾਦ ਮੁਰਦਾਬਾਦ ਲੋਕਾਂ ਦੀ ਆਵਾਜ਼ ਦੱਬੜੀ ਸਰਕਾਰ ਮੁਰਦਾਬਾਦ ਮੁਰਦਾਬਾਦ ਕਰ ਕਰਾਣਾ ਅਤੇ ਸੱਕੇਸ਼ਾਈ ਕਰਨ ਵਾਲੀ ਸਰਕਾਰ ਮੁਰਦਾਬਾਦ ਮੁਰਦਾਬਾਦ ਸਰਕਾਰ ਤੋਂ ਮੁਖਾਲਿਫ ਪੱਤਰ ਪਾਉਣ ਵਾਲੀ ਸਰਕਾਰ ਮੁਰਦਾਬਾਦ पत्रकारनास्त की छाई करनी बंद करो बंद करो बंद करो बंद करो जो हमसे टकराएगा चूर चूर हो जाएगा जो हमसे टकराएगा चूर चूर, चूर। हो जाएगा पंजाब सरकार मुर्दाबाद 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 पंजाब सरकार मुर्दाबाद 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 पत्रकारनास्त की छाई करने वाली पंजाब सरकार मु ਮੈਂ ਸਰਜੀ ਸਿੰਘ ਹੈ ਰਿਸ਼ੀਪਖਸੇਨ ਹੋਇਆਂ ਸਬਾਤੋਂ ਅੱਜ ਸਵੇਰ ਤੋਂ ਤੱਕ ਪੰਜਾਬ ਸਰਕਾਰ ਦੇ ਮਨਸੂਬੇ ਪੱਤਰਕਾਰਾਂ ਪ੍ਰਤੀ ਜਿਹੜੇ ਸਾਫ਼ ਹੋ ਗਿਆ ਉਹ ਪੱਤਰਕਾਰ ਜਿਨ੍ਹਾਂ ਨੇ ਇਹ ਸਰਕਾਰ ਨੂੰ ਬਣਾਉਦੇ ਸਭ ਤੋਂ ਵੱਡਾ ਅਹਿਮ ਰੋਲ ਨਿਭਾਇਆ ਸੀਗਾ ਜਦੋਂ ਇਹਨਾਂ ਨੂੰ ਕੋਈ ਜਾਣਦਾ ਨਹੀਂ ਸੀਗਾ ਤੇ ਆਹੀ ਉਹ ਪੱਤਰਕਾਰ ਤੁਹਾਡੇ ਭਰਾ ਨੇ ਜਿਹੜੇ ਨੂੰ ਇਹ ਬਦਲਾ ਦੇ ਨਾਂ ਇਹੇਠ ਆਪਣੇ ਨਾਲ ਤੋਰਦੇ ਰਹੇ ਤੇ ਇਹ ਪੱਤਰਕਾਰ ਭਰਾ ਦਿਨ ਰਾਤ ਇਹਨਾਂ ਨਾਲ ਮਿਹਨਤ ਕਰਦੇ ਰਹੇ ਅੱਜ ਜਦੋਂ ਇਹਦੀ ਸਰਕਾਰ ਬਣੀਆ ਜਿਹੜੇ ਸਵਾਲੇ ਪਿਛਲੀਆਂ ਸਰਕਾਰਾਂ ਨੂੰ ਕਰਦੇ ਰਿਹਾ ਜਿਹੜੇ ਤੋਂ ਤਾਂ ਪਿਛਲੀਆਂ ਸਰਕਾਰਾਂ ਤੇ ਲੱਗ ਰਿਹਾ ਕਿ ਇੱਕ ਪੱਤਰਕਾਰ ਉਹ ਪੱਤਰਕਾਰ ਜਿਹੜਾ ਰਾਜੇ ਦੇ ਦਰਬਾਰ ਚ ਖਲੋ ਕੇ ਰਾਏ ਦੀ ਅੱਖ ਚ ਅੱਖ ਪਾ ਜਾਓ ਤੇ ਦੋ ਸਾਲੋਂ ਦਾ ਜੇ ਰਾਜਾ ਦੇ 90% ਕੰਮ ਸਹੀ ਕਰਦਾ ਤਾਂ ਪੱਤਰਕਾਰ ਤੇ ਇੰਨੀ ਜਿਹੀ ਤਾਕਤ ਹੁੰਦੀ ਆ ਕਿ ਉਹਦਾ 1% ਕੰਮ ਨਹੀਂ ਸਹੀ ਕਰਦਾ ਉਹਦੇ ਤੇ ਸਵਾਲ ਖੜੇ ਕਰਦਾ ਤੇ ਅੱਜ ਜਦੋਂ ਇਹ ਸਰਕਾਰ ਦੇ ਉੱਤੇ ਜਿਹੜੀ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ ਤੇ ਜਦੋਂ ਉਹਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਤੇ ਪੱਤਰਕਾਰ ਭਰਾਵਾਂ ਦੇ ਨਾਲ ਜਿਹੜਾ ਉਹਨਾਂ ਤੋਂ ਸਵਾਲ ਪੁੱਛਦੇ ਆ ਤੇ ਜੋ ਸਾਡੇ ਪੱਤਰਕਾਰ ਭਰਾਵਾਂ ਦੇ ਉੱਤੇ ਜਿਹੜੇ ਆ ਸਿੱਧੇ ਤੌਰ ਤੇ ਹਮਲਾ ਕੀਤਾ ਜਾਂਦਾ ਉਹਨਾਂ ਤੇ ਜਿਹੜੇ ਆ ਪਰਚੇ ਪਾਏ ਜਾਂਦੇ ਆ ਉਹ ਪੰਜਾਬ ਦੇ ਲੋਕਾਂ ਨੂੰ ਨਾਂ ਵਾਰਿਆ ਜਿੱਥੇ ਸਾਡੇ ਪੱਤਰਕਾਰ ਭਾਈਚਾਰੇ ਤੇ ਰੋਸ ਹੈ ਉੱਥੇ ਨਾਲ ਦੀ ਨਾਲ ਜਿੱਦੇ ਜਮਹੂਰੀ ਜਥੇ ਬਣਿਆ ਸੰਘਰਸ਼ੀਲ ਜਥੇ ਬਣਿਆ ਜਿਹੜੀ ਐ ਜਿੱਥੇ ਬੰਨੀਆਂ ਸੰਗਰਦਾ ਦੇ ਮੈਦਾਨ ਤੇ ਸਿੱਟੜਾ ਦੇ ਜਾਂਦੀਆਂ ਤੋਂ ਉਹਨਾਂ ਦਾ ਸਾਥ ਜਿਹੜਾ ਪੱਤਰਕਾਰ ਭਰਾ ਦਿੰਦਿਆ ਜਦੋਂ ਸਾਡੇ ਦੇ ਮਸੀਦੇ ਪਉਂਦੀ ਆ ਜਦੋਂ ਮੈਂ ਸਮਾਂ ਦੱਸ ਦਿੰਦਾ ਅੱਜ ਤੋਂ ਕੋਈ 6-7 ਮਹੀਨੇ ਪਹਿਲਾਂ ਸਾਡੇ ਜਿਹੜਾ ਨਸ਼ੇ ਦੇ ਖਿਲਾਫ ਅਸੀਂ ਮੁਹਿੰਮ ਚੜੀ ਸੀ ਤੇ ਇੱਥੋਂ ਦਾ ਐਮਐਲਏ ਜਸਵੀਰ ਸੰਧੂ ਸਾਡੇ ਦੇ ਪਰਚਾ ਕਰਾਉਣ ਜਾਂਦਾ ਤੇ ਸਭ ਤੋਂ ਪਹਿਲਾਂ ਸਾਡੇ ਜਿੱਥੇ ਬੰਨੀਆਂ ਦੇ ਨਾਲ ਆ ਕੇ ਪੱਤਰਕਾਰ ਭਰਾ ਖਲੋਪੇ ਸੀ ਤੇ ਸ਼ਾਬਾਸ਼ੀ ਦਿੰਦੇ ਆ ਸਲਾਮ ਕਰਦੇ ਆ ਉਸ ਬੰਦੇ ਐਸਐਚਓ ਸਰਦਾਰ ਵਿਸ਼ਾਲ ਸਿੰਘ ਜਿੰਨਾਂ ਨੇ ਕੁੱਠੇ ਪੈਰੀਏ ਐਸਐਮਐਲ ਨੂੰ ਵਾਪਸ ਲੋੜਿਆ ਸੀ ਮੈਂ ਉਸ ਬੱਚੇ ਤੇ ਉਸ ਭਰਾ ਦੇ ਪਰਚਾ ਨਹੀਂ ਕਰੂੰਗਾ ਪਰ ਇਹ ਤਾਕਤ ਕਿਨੇ ਦਿੱਤੀ ਹੈ ਪੱਤਰਕਾਰ ਭਰਾਵਾਂ ਨੇ ਸਾਡੀ ਗੱਲ ਜਿਹੜੀ ਪੂਰੀ ਦੁਨੀਆ 'ਚ ਪਹੁੰਚਾਈ ਸੀ ਜੇ ਅੱਜ ਸਾਡੇ ਪੱਤਰਕਾਰ ਭਰਾਵਾਂ ਦੇ ਉੱਤੇ ਜੇ ਇਹੋ ਦੇ ਪਰਚੇ ਕੀਤੇ ਜਾਣਗੇ ਤੇ ਫੇਰ ਅਸਲੀ ਚੋਪੜੀ ਬਿਠਾਂਗੇ ਪੱਤਰਕਾਰ ਭਰਾਵਾਂ ਦੇ ਨਾਲ ਅਸੀਂ ਪਹਿਲਾ ਮੂਹਰੀ ਹੋ ਕੇ ਇਹ ਸਰਕਾਰ ਦਾ ਆਡਾ ਲਵਾਗੇ ਤੇ ਇਹ ਸਰਕਾਰ ਨੂੰ ਦੱਸ ਦੇਗੇ ਜੇ ਅਸੀਂ ਸਿਰ ਤੇ ਮਠੋਲਾ ਜਾਂਦੇ ਤੇ ਅਸੀਂ ਪੈਰਾਂ ਤੇ ਕਿਤਰਾ ਫੜਦੇ ਹਾਂ ਉਹ ਜਲਦੀ ਜੇ ਸਾਡੇ ਉਹ ਪੱਤਰਕਾਰ ਭਰਾ ਤੇ ਹਫਕਤ ਦੀ ਗੱਲ ਕਰਦਾ ਉਹਦਾ ਪਰਚਾ ਕਾਉਂਸਲ ਲਾਗ ਦਿੱਤਾ ਇਹ ਮਹੀਮ ਜਿਹੜੀ ਆ ਪੂਰੇ ਪੰਜਾਬ ਤੇ ਲਾ ਕੇ ਜਾਵਾਂਗੇ ਤੇ ਇਹਨਾਂ ਦੀ ਜਿਹੜੀ ਉਹ ਕੋਆ ਕੋਆ ਸਰਕਾਰ ਦੀ ਕਰਾਵਾਂਗੇ ਜਿਹੜੀ ਇਹਨਾਂ ਨੇ ਕਦੀ ਸੁਣੀ ਨਾ ਰੇ ਇਹ ਸਰਕਾਰ ਸਿਰਫ ਲਫਾਫੇ ਦੀ ਸਰਕਾਰ ਆ ਲਫਾਫੇ ਤੱਕ ਸੀਮਤ ਰਹਿ ਗਈ ਅੱਜ ਲੋਕ ਬਦਲ ਦੇ ਨਾਮ ਤੇ ਬਦਲਾ ਜਿਹੜਾ ਮਹਿਸੂਸ ਕਰ ਰਿਹਾ ਆਪਣੇ ਨਾਲ ਕਿ ਇਹ ਸਰਕਾਰ ਸਾ ਤੋਂ ਬਦਲਾ ਲੈ ਰਹੀ ਆ ਬਦਲਾਅ ਤੋਂ ਬਦਲੇ ਤੱਕ ਇਹ ਸਰਕਾਰ ਸਾਨੂੰ ਲੈ ਆਈ ਆ ਸੋ ਦੋਸਤੋ ਅੱਜ ਜਿੱਥੇ ਸਾਰੇ ਪੱਤਰਕਾਰ ਭਰਾ ਇਕੱਠੇ ਹੋ ਕੇ ਇੱਥੇ ਸ਼ਹੀਦ ਭਗਤ ਸਿੰਘ ਨੋਇਨ ਖੜਾ ਦੇ ਆਗੂ ਲੈਣਾਂ ਤੇ ਮੈਂ ਪੱਤਰਕਾਰ ਭਰਾਵਾਂ ਨੂੰ ਭਰੋਸਾ ਦਿਵਾਉਣਾ ਵੀ ਜਦੋਂ ਵੀ ਕਿਤੇ ਜਿਹੜੀ ਵੀ ਉਹਨਾਂ ਨੂੰ ਜ਼ਰੂਰਤ ਆ ਇਸ ਪਰਚਾ ਕੰਸਲ ਗ੍ਰਾਊਂਡ 'ਚ ਸਾਡੀ ਨਿਜਤੇਬੰਦੀ ਮੋਰੀ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦਾ ਖੋਵੇਗੀ ਧੰਨਵਾਦ ਮੇਰਾ ਨਾਮ ਸਰਵਜਗਤ ਦਾਵਾਜੀ ਮੈਂ ਸ਼ਾਟਾ ਪ੍ਰੈਸ ਵਰਕਸ ਸੇ ਸਾਡਾ ਜਨਰਲ ਸੈਕਟਰੀ ਆ ਤੇ ਅੱਜ ਜਿਹੜਾ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕਾਲੀਆਂ ਪੱਟੀਆਂ ਬਣ ਕੇ ਇਹ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਜਿਹੜਾ ਸਾਡੇ ਵੀਰ ਪੱਤਰਕਾਰ ਮਨਿੰਦਰ ਮਨਿੰਦਰ ਜੀ ਦੇ ਖਿਲਾਫ ਪੱਚਾ ਦਰਜ ਕੀਤਾ ਗਿਆ ਉਸ ਨੂੰ ਫੌਰੀ ਤੌਰ ਤੇ ਰੰਤ ਕੀਤਾ ਜਾਵੇ ਮੈਂ ਬਲਗਾਰ ਸਿੰਘ ਸਿੱਧੂ ਜਿਹੜੇ ਸਾਡੇ ਉਥੋਂ ਦੇ ਹਲਕਾ ਵਿਧਾਇਕ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿਉਂਕਿ ਤੁਹਾਨੂੰ ਪੰਜਾਬੀ ਗਾਇਕੀ ਦੇ ਵਿੱਚ ਵੀ ਲੋਕਾਂ ਨੇ ਬੜਾ ਪਿਆਰ ਕੀਤਾ ਸੀ ਤਾਂ ਹੁਣ ਵੀ ਲੋਕਾਂ ਨੇ ਤੁਹਾਨੂੰ ਆਪਣਾ ਪਿਆਰ ਦੇ ਕੇ ਐਮਐਲਏ ਬਣਾਇਆ ਔਰ ਜਦੋਂ ਤੁਸੀਂ ਗਾਉਂਦੇ ਸੀਗੇ ਉਦੋਂ ਵੀ মিডিਆ ਦਾ ਤੁਹਾਨੂੰ ਕਾਫੀ ਸਾਥ ਸੀਗਾ ਤੇ ਹੁਣ ਜਦੋਂ ਤੁਸੀਂ ਐਮਐਲਏ ਬਣਿਓ মিডিਆ ਨਾਲ ਘੜਾ ਉਦੋਂ ਵੀ ਸਾਥ ਜਿਹੜਾ ਬਹੁਤ ਦਿੱਤਾ ਇਸ ਕਰਕੇ মিডিਆ ਨੂੰ ਟਾਰਗੇਟ ਜਿਹੜਾ ਬਣਾ ਕੇ ਤੁਸੀਂ ਮਨਿੰਦਰ ਜੀ ਤੇ ਪਰਚਾ ਦਰਜ ਕੀਤਾ ਉਸ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਸ਼ਹਾਡਾ ਪ੍ਰੈਸ ਵੈਲਫਰ ਸੁਸਾਇਟੀ ਹੋਰ ਵੀ ਦੂਧੀਆਂ ਸੁਸਾਇਟੀਆਂ ਨਾਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਖਿਲਾਫ ਸ਼ਗਰਸ਼ ਕਰੂਗੀ ਹਾਲੀ ਮਾਹਰਪਾਲ ਪੰਗੂ ਪ੍ਰਧਾਨ ਸ਼ਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ ਅੱਜ ਸਾਥੀਓ ਤੁਹਾਨੂੰ ਪਤਾ ਹੀ ਹੈ ਸ਼ਾੜਾ ਚੌਂਗਦੇ ਵਿੱਚ ਸ਼ਾੜਾ ਵੈਲਫੇਅਰ ਸੁਸਾਇਟੀ ਸਮੂਹ ਆਦੇਦਾਰਾਂ ਔਰ ਪੱਤਰਕਾਰਾਂ ਵੱਲੋਂ ਜਿਹੜਾ ਇੱਕ ਰੋਸ ਮਾਰਚ ਕਾਲੀਆਂ ਪੱਟੀਆਂ ਬੰਨ ਕੇ ਕੀਤਾ ਗਿਆ ਵਾ ਇਹਦਾ ਨੱਟ ਇਸ ਤਰ੍ਹਾਂ ਹੈ ਕਿ ਹਲਕਾਰਾਹਪੁਰਾ ਦੇ ਉਹ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਇੱਕ ਸਾਡਾ ਪੱਤਰਕਾਰ ਵੀਰ ਜਿਹਦਾ ਨਾਮ ਹੈ ਮਨਿੰਦਰਪਾਲ ਜੀ ਸਿੱਧੂ ਤੇ ਇੱਕ ਝੂਠਾ ਬਰਚਾ ਦਰਜ ਕਰ ਦਿੱਤਾ ਗਿਆ ਵਾ ਕਿ ਇਹ ਕਿਉਂ ਜੋ ਜੋ ਗਲਤ ਕੰਮ ਕਰ ਰਿਹਾ ਸੀ ਉਹ ਜਾਗਰ ਕਰ ਰਿਹਾ ਸੀ ਲਗਾਤਾਰ ਇਹ ਚੀਜ਼ ਨੂੰ ਲੈ ਕੇ ਉਹ ਜਿਹੜਾ ਉਹ ਪੀਏ ਆ ਰੇਸ਼ਮ ਸਿੰਘ ਆ ਜਿਹੜਾ ਉਹ ਇੱਕ ਬੰਡਾ ਰੱਖਿਆ ਉੱਥੇ ਗੁੰਡੇ ਦੇ ਨਾਮ ਤੇ ਜਾਣੇ ਜਾ ਰਿਹਾ ਉਹਨਾਂ ਵੱਲੋਂ ਪੁਲਸ ਇਹਨਾਂ ਦੀ ਸਰਕਾਰ ਆ ਉਹਨਾਂ ਨੂੰ ਦਬਾਇਆ ਜਾ ਰਿਹਾ ਸਾਡੇ ਪੱਤਰਕਾਰ ਵੀਰ ਨੂੰ ਤੇ ਉਹਨਾਂ ਦਾ ਪਰਿਵਾਰ ਜਿਹੜਾ ਬਹੁਤ ਆਸ ਟਾਈਮ ਸਦਮੇ ਦੇ ਵਿੱਚ ਆ ਅਗਰ ਉਹਨਾਂ ਨੇ ਸਾਡੇ ਪੱਤਰਕਾਰ ਵੀਰ ਨੂੰ ਜਾਂ ਉਹ ਪਰਿਵਾਰ ਨੂੰ ਕੋਈ ਵੀ ਅਭੀ ਨਭੀ ਕੋ ਚਰੀਦ ਆ ਗਈ ਸਾਡਾ ਪ੍ਰੈਸ ਐਕਟ ਸੋਸਾਇਟੀ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਆ ਇੱਕ ਮੈਸੇਜ ਦੇ ਰਿਹਾ ਭਗਵੰਤ ਮਾਹਰ ਸਾਹਿਬ ਨੂੰ ਕਿ ਦਿੱਲੀ ਦਿੱਲੀ ਵਾਲੇ ਤੇ ਤੁਹਾਡਾ ਬਿਸਤਰਾ ਗੋਲ ਕਰ ਦਿੱਤਾ ਉਹ ਪੰਜਾਬ ਦੀ ਵਾਰੀ ਆ ਤੇ ਜਦੋਂ ਪੱਤਰਕਾਰ ਸਾਥੀਆਂ ਨੇ ਚੌਥਾ ਥਾਂ ਮੇ ਜਿਹੜਾ ਦੇਖਦਾ ਜੇ ਉਹਨਾਂ ਨਾਲ ਤੁਸੀਂ ਇਸ ਤਰ੍ਹਾਂ ਦੇ ਪਰਚਾ ਦਰਜ ਕਰੋਗੇ ਸਾਡੇ ਸਾਥੀਆਂ ਦੇ ਉੱਤੇ ਉਹ ਹਾਥੀ ਲਾਂਗੇ ਪੂਛ ਰਹੀ ਆ ਤੇ ਸੋ ਮੇਰੀ ਬਾਕ ਭਗਵਾਨ ਸਾਹਿਬ ਨੂੰ ਬੇਨਤੀ ਆ ਤੇ ਜਿਹੜਾ ਪੱਤਰਕਾਰ ਸਾਡੇ ਵੀਰ ਤੇ ਪਰਚਾ ਜਿਹੜਾ ਦਰਜ ਕੀਤਾ ਤੁਰੰਤ ਰੱਦ ਕੀਤਾ ਜਾਵੇ ਅਗਰ ਕੋਈ ਸੱਤ ਦਿਨਾਂ ਦਾ ਡੈਮ ਦੇ ਨੇ ਸੱਤਾਂ ਦਿਨਾਂ ਦੇ ਵਿੱਚ ਵਿੱਚ ਜੇ ਇਹ ਪਰਚਾ ਜਿਹੜਾ ਮੈਂ ਸਾਡੇ ਸਾਥੀ ਦੇ ਤੁਸੀਂ ਦਰਜ ਕੀਤਾ ਮਨਿੰਦਰਜੀਤ ਸਿੰਘ ਸਿੱਧੂ ਦੇ ਜੇ ਨਾਮ ਛਾੜਜ ਕੀਤਾ ਗਿਆ ਤੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਵੈਸ਼ਵਰਣਾ ਐਲਾਨ ਕੀਤਾ ਜਾਏਗਾ ਹਾਂ ਜੀ ਸਰਕਾਰ ਵੱਲੋਂ ਤੇ ਟਾਰਗੇਟ ਕੀਤਾ ਜਾ ਰਿਹਾ ਪੱਤਰਕਾਰਾਂ ਦੇਖੋ ਟਾਰਗੇਟ ਤਾਂ ਕੀਤਾ ਜਾਂਦਾ ਵੀ ਇਹਨਾਂ ਨੇ ਇੱਕ ਤਜਰਬਾ ਨਹੀਂ 100 ਐਮਐਲਏ ਨੇ ਜਿੰਨੇ ਵੀ ਆਪਣੇ ਜਿਹੜੇ ਬਲਕਾਰ ਸਿੱਧੂ ਜੀ ਇੱਕ ਗਾਇਕ ਸੀ ਇਹਨਾਂ ਨੇ ਇਹ ਮੀਸੀ ਨਹੀਂ ਪਤਾ ਨਾ ਰਾਜਨੀਤੀ ਦੀ ਪਬਲਿਕ ਕੀ ਹੈ ਕਿ ਗਾਰੇ ਗਾਰੇ ਵਜਾਉਣ ਵਾਲਾ ਬਾ ਡਿਸਟੇਡਾਂ ਤੋਂ ਭੰਗੜੇ ਆਇਆ ਕਰਕੇ ਪਾਲੇ ਇਹਨੋਂ ਕੀ ਬੜਾ ਪਬਲਿਕ ਦਾ ਕੰਮ ਕੀਤਾ ਕਰਨਾ ਲੋਕਾਂ ਨੂੰ ਪੱਤਰਕਾਰਾਂ ਨਾਲ ਕੀ ਵੇ ਡੀਲ ਕਰਨਾ ਸੋ ਇਸ ਕਰਕੇ ਅਨਟ੍ਰੇਨ ਨੇ ਤੇ ਚਲੋ ਇਹ ਬਦਲਾ ਕਿ ਆ ਬਦਲਾ ਸਾਨੂੰ ਪੱਤਰਕਾਰ ਵੀਰਾਂ ਨੂੰ ਵੇਖਣ ਨੂੰ ਮਿਲਣਾ ਸਾਡੇ ਸਾਥੀ ਰਾਹੇ ਦਿਨ ਪਰਚੇ ਦਰਜ ਕੀਤੇ ਜਾ ਰਹੇ ਪੰਜਾਬ ਦੇ ਵਿੱਚ ਤੇ ਕੋਈ ਨਹੀਂ ਜੀ ਸਾਥੀਓ ਦਿਨ ਥੋੜੀ ਰਗੇ ਨੇ ਜੇ ਇਹਦਾ ਕਰਨਗੇ ਤੇ ਇਹਨਾਂ ਦਾ ਬਿਸਤਰਾ ਜਿਹੜਾ ਗੋਰ ਹੋ ਰਿਹਾ ਧੰਨਵਾਦ